ਕਾਫੀ ਲੋਕਾਂ ਦਾ ਇਹ ਕਹਿਣਾ ਵੀ ਜਿਹੜੀ sunanda sharma ਗੀ ਉਹਦਾ ਵਿਆਹ pinki dhaliwal ਦੇ ਮੁੰਡੇ ਨਾਲ ਹੋਣਾ ਸੀ, ਪਰ pinki dhaliwal ਦਾ ਮੁੰਡਾ ਮੁੱਕਰ ਜਾਂਦਾ ਵਿਆਹ ਕਰਾਉਣ, ਤਾਂ ਕਰਕੇ ਇਹ ਕੰਟਰੋਵਰਸੀ ਹੈ ਜਿਹੜੀ ਛਿੜੀ ਆ।
ਕਿ ਜਿਹੜੇ sunanda sharma ਦੇ ਹੱਕ ਦੇ ਵਿੱਚ ਬੋਲ ਰਹੇ ਆ, ਉਹ ਕਹਿ ਰਹੇ ਆ ਕਿ ਹਾਂ ਇਹ ਬੰਦੇ ਐਵੇਂ ਕਰਦੇ ਹੁੰਦੇ ਆ, ਇਹ ਐਵੇਂ ਚੱਲ ਰਿਹਾ ਤੇ ਐਵੇਂ ਹੀ ਹੈ। ਜੇਕਰ ਕਲਾਕਾਰਾਂ ਨੂੰ ਮੌਕੇ ਨਾ ਮਿਲਣ ਮੌਕੇ ਨਾ ਮਿਲਣ ਤੇ ਉਹਨਾਂ ਦਾ ਜਿਹੜਾ ਟੈਲੈਂਟ ਹੈ ਉਹ ਛੁਪਿਆ ਰਹਿ ਜਾਂਦਾ। ਜੇ ਉਹਨਾਂ ਨੂੰ ਮੌਕੇ ਮਿਲਦੇ ਆ ਤੇ ਉਹਨਾਂ ਮੌਕਿਆਂ ਦੇ ਉੱਤੇ ਉਹਨਾਂ ਨੂੰ ਬੌਂਡ ਕਰ ਲਿਆ ਜਾਂਦਾ ਤੇ ਬਹੁਤ ਵੱਡਾ ਉਹਨਾਂ ਦੀ ਕਮਾਈ ਦਾ ਹਿੱਸਾ ਕੰਪਨੀਆਂ ਰੱਖ ਲੈਂਦੀਆਂ। ਰਣਜੀਤ ਬਾਵਾ ਸਾਹਿਬ ਨੇ ਆਪਦਾ ਚੈਨਲ ਬਣਾ ਕੇ ਗਾਣੇ ਉਹਦੇ ਤੇ ਰਿਲੀਜ਼ ਕਰਦੇ ਆ, ਸਿੱਧੂ ਮੂਸੇਵਾਲੇ ਦਾ ਆਪਦਾ ਚੈਨਲ ਉਹਦੇ ਤੇ ਗਾਣੇ ਰਿਲੀਜ਼ ਹੁੰਦੇ ਸੀ, ਵੱਖਰੇ ਵੱਖਰੇ ਕਲਾਕਾਰਾਂ ਦੇ। ਉਹ ਕਾਹਦੇ ਵਾਸਤੇ ਨੇ? ਉਹ ਇਹ ਹੈ ਕਿ ਉਹ ਬਚਣਾ ਚਾਹੁੰਦੇ ਆ ਇਸ ਚੀਜ਼ ਤੋਂ, ਫਰੀਲੀ ਕੰਮ ਕਰਨਾ ਚਾਹੁੰਦੇ ਆ। ਜੇਕਰ ਕਿਸੇ ਔਰਤ ਨੇ ਕੋਈ ਇਲਜ਼ਾਮ ਲਾਇਆ ਤਾਂ ਅਸੀਂ ਬਹੁਤੀ ਕਾਹਲੀ ਨਾ ਕਰੀਏ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣ ਦਈਏ, ਝੂਠ ਸੱਚ ਦਾ ਨਿਤਾਰਾ ਹੋਣ ਦਈਏ।
ਦੋਸਤੋ, ਦੋ ਤਿੰਨ ਦਿਨਾਂ ਤੋਂ ਨਾ ਇੱਕ ਕੰਟਰੋਵਰਸੀ ਕਾਫੀ ਸਾਹਮਣੇ ਆ ਰਹੀ ਆ sunanda sharma ਤੇ pinki dhaliwal ਦੀ। sunanda sharma ਨੇ ਆਰੋਪ ਲਾਏ ਨੇ pinki dhaliwal ਤੇ। pinki dhaliwal ਜਿਹੜੇ ਕਿ ਅਮਰ ਆਡੀਓਜ਼ ਇੱਕ ਕੰਪਨੀ ਆ ਉਹਦੇ ਮਾਲਕ ਨੇ, ਉਹਨਾਂ ਦੇ ਉੱਤੇ ਆਰੋਪ ਲੱਗੇ ਨੇ ਵੀ pinki dhaliwal ਨੇ ਇੱਕ ਤਾਂ ਨਕਲੀ ਕਾਗਜ਼ਾਤ ਤਿਆਰ ਕੀਤੇ ਨੇ ਤੇ sunanda sharma ਦੇ ਨਕਲੀ ਸਾਈਨ ਤਿਆਰ ਕਰਕੇ ਉਹਦੇ ਨਾਲ ਧੋਖਾਧੜੀ ਕੀਤੀ ਜਾ ਰਹੀ ਆ ਤੇ ਹੋਰ ਕੰਪਨੀਆਂ ਨੂੰ ਰੋਕਿਆ ਜਾ ਰਿਹਾ ਤੇ ਉਹਨਾਂ ਨੂੰ ਕਿਹਾ ਜਾਂਦਾ ਵੀ sunanda sharma ਜਿਹੜੀ ਉਹ ਅਮਰ ਆਡੀਓਜ਼ ਜਾਂ pinki dhaliwal ਨਾਲ ਬੌਂਡ ਆ ਤੇ ਉਹ ਹੋਰ ਕਿਸੇ ਨਾਲ ਕੰਮ ਨਹੀਂ ਕਰ ਸਕਦੀ। ਹੁਣ ਇਹਦੇ ਉੱਤੇ ਬਾਕੀ ਹੋਰ ਸਿੰਗਰ ਨੇ ਜਿਹੜੇ ਉਹ ਵੀ sunanda sharma ਦੀ ਸਪੋਰਟ ਦੇ ਵਿੱਚ ਆਏ ਨੇ ਤੇ pinki dhaliwal ਜਿਹੜੇ ਕੋਈ ਆਮ ਇਨਸਾਨ ਨਹੀਂ ਹੈਗੇ, ਪੈਂਤੀ ਸਾਲਾਂ ਤੋਂ ਉਹ ਇਸ ਇੰਡਸਟਰੀ 'ਚ ਕੰਮ ਕਰ ਰਹੇ ਨੇ ਤੇ ਕਾਫੀ ਸਾਰੇ ਸਿੰਗਰਸ ਨੂੰ ਉਹਨਾਂ ਨੇ ਬਣਾਇਆ ਗਾ। pinki dhaliwal ਨੂੰ ਜਦੋਂ ਪੁਲਿਸ ਫੜ ਕੇ ਲੈ ਜਾਂਦੀ ਹੈ ਤਾਂ pinki dhaliwal ਦਾ ਕਹਿਣਾ ਹੁੰਦਾ ਹੈ ਕਿ ਅੱਜ ਕੱਲ੍ਹ ਭਲਾਈ ਦਾ ਟਾਈਮ ਗਿਆ, ਕਿਸੇ ਦਾ ਵੀ ਆਪਾਂ ਨੂੰ ਚੰਗਾ ਨਹੀਂ ਕਰਨਾ ਚਾਹੀਦਾ। ਸੋ ਇਹਦੇ ਉੱਤੇ ਆਪਾਂ ਗੱਲਬਾਤ ਕਰਦੇ ਹਾਂ। ਆਪਣੇ ਨਾਲ ਨੇ ਅੱਜ ਵਰਿੰਦਰ ਜੀ, ਤੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੀ ਪੋਡਕਾਸਟ ਦੇ ਵਿੱਚ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ ਜੀ।
ਤੇ ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਕੁਛ ਕੁਛ ਇੰਡਸਟਰੀ ਦੇ ਵਿੱਚ ਇੱਦਾਂ ਦਾ ਹੁੰਦਾ ਤੇ ਉਹਦੇ ਵਿੱਚ ਲੋਕ ਗਾਲਾਂ ਕੱਢਦੇ ਨੇ, ਦੋਨੇ ਪੱਖਾਂ ਨੂੰ ਗਾਲਾਂ ਕੱਢਦੇ ਨੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇੰਡਸਟਰੀ, music industry ਹੈ ਜਿਹੜੀ ਪੰਜਾਬੀ ਦੀ, ਉਹ ਬਹੁਤ ਵੱਡੀ ਇੰਡਸਟਰੀ ਹੈ। ਕਿਸੇ ਵੀ ਇੰਡਸਟਰੀ ਦੇ ਵਿੱਚ ਚੰਗੇ ਮਾੜੇ ਲੋਕ ਜਿਹੜੇ ਆ ਹੁੰਦੇ ਆ, ਉਹ ਪ੍ਰੋਫੈਸ਼ਨ ਹੈ ਉਹਦਾ ਉਹਨਾਂ ਦਾ। ਹੁਣ ਮਸਲਾ ਜੇ ਪਾਰਟੀਕੂਲਰਲੀ ਆਪਾਂ ਇਸ ਮਸਲੇ ਨੂੰ ਦੇਖੀਏ ਤਾਂ ਦਿੱਕਤ ਇੱਥੇ ਹੈ ਕਿ ਅਸੀਂ ਬਹੁਤ ਕਾਹਲੀ ਦੇ ਵਿੱਚ ਫੈਸਲਾ ਕਰ ਰਹੇ ਹਾਂ। sunanda sharma ਹੋਰਾਂ ਨੇ ਆਰੋਪ ਲਾਏ ਹੈ, ਉਹ ਆਰੋਪ ਕੀ ਉਹਨਾਂ ਨੇ ਜਿਹੜਾ ਹੈ ਉਹ ਕੋਈ ਫੈਸਲਾ ਸੁਣਾਤਾ? ਉਹਨਾਂ ਨੇ ਤਾਂ ਆਰੋਪ ਲਾਏ ਹੈ। ਆਰੋਪ ਪਹਿਲਾਂ ਪੁਲਿਸ ਦੇ ਵਿੱਚ ਜਾਣਗੇ, ਪੁਲਿਸ ਜਾਂਚ ਕਰੇਗੀ, ਫਿਰ ਕੋਰਟ ਦੇ ਵਿੱਚ ਜਾਣਗੇ, ਕੋਰਟ ਤੋਂ ਬਾਅਦ ਜਿਹੜਾ ਆ ਉਹ ਕੋਈ ਨਿਤਾਰਾ ਹੋਏਗਾ ਕਿ ਗੱਲ ਜਾ ਕਿੱਧਰ ਨੂੰ ਰਹੀ ਹੈ। ਅਸੀਂ ਕੀ ਕਰ ਰਹੇ ਹਾਂ ਕਿ ਜਿਹੜੇ sunanda sharma ਦੇ ਹੱਕ ਦੇ ਵਿੱਚ ਬੋਲ ਰਹੇ ਆ, ਉਹ ਕਹਿ ਰਹੇ ਆ ਕਿ ਹਾਂ ਇਹ ਬੰਦੇ ਐਵੇਂ ਕਰਦੇ ਹੁੰਦੇ ਆ, ਇਹ ਐਵੇਂ ਚੱਲ ਰਿਹਾ ਤੇ ਐਵੇਂ ਹੀ ਹੈ ਜੋ ਹੋ ਰਿਹਾ। ਕਿਹਨੂੰ ਭੁਲੇਖਾ ਕਿ ਇੰਡਸਟਰੀ ਦੇ ਵਿੱਚ ਸਮੱਸਿਆਵਾਂ ਨਹੀਂ ਹੈਗੀਆਂ? ਕਿਹਨੂੰ ਭੁਲੇਖਾ ਹੈ ਕਿ ਕੰਟਰੈਕਟ ਕਰਨ ਵਾਲੇ ਨਵੇਂ ਆਉਣ ਵਾਲੇ ਜਿਹੜੇ ਗਾਇਕ ਹੁੰਦੇ ਆ, ਕਲਾਕਾਰ ਹੁੰਦੇ ਆ, ਉਹਨਾਂ ਨੂੰ ਬਾਉਂਡ ਨਹੀਂ ਕਰਦੇ? ਕਿਹਨੂੰ ਭੁਲੇਖਾ ਹੈ ਕਿ ਉਹ ਦੋਨੋਂ ਪਾਸੇ ਚੱਲਦੀਆਂ ਚੀਜ਼ਾਂ ਉਹ ਨੁਕਸਾਨ ਵੀ ਕਰਦੀਆਂ ਤੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਅੱਗੇ ਵੀ ਲੈ ਕੇ ਜਾਂਦੀਆਂ ਨੇ। ਜੇਕਰ ਕਲਾਕਾਰਾਂ ਨੂੰ ਮੌਕੇ ਨਾ ਮਿਲਣ, ਨਵੇਂ ਕਲਾਕਾਰਾਂ ਨੂੰ ਮੌਕੇ ਨਾ ਮਿਲਣ ਤੇ ਉਹਨਾਂ ਦਾ ਜਿਹੜਾ ਟੈਲੈਂਟ ਹੈ ਉਹ ਛੁਪਿਆ ਰਹਿ ਜਾਂਦਾ। ਪਰ ਦੂਜੇ ਪਾਸੇ ਦੇ ਨਾਲ ਹੀ ਇੱਕ ਵੱਡੀ ਗੱਲ ਇਹ ਹੈ ਕਿ ਜੇ ਉਹਨਾਂ ਨੂੰ ਮੌਕੇ ਮਿਲਦੇ ਆ ਤੇ ਉਹਨਾਂ ਮੌਕਿਆਂ ਦੇ ਉੱਤੇ ਉਹਨਾਂ ਨੂੰ ਬੌਂਡ ਕਰ ਲਿਆ ਜਾਂਦਾ ਤੇ ਬਹੁਤ ਵੱਡਾ ਉਹਨਾਂ ਦੀ ਕਮਾਈ ਦਾ ਹਿੱਸਾ ਕੰਪਨੀਆਂ ਰੱਖ ਲੈਂਦੀਆਂ। ਜੇ ਉਹ ਕੰਪਨੀਆਂ ਰੱਖ ਲੈਂਦੀਆਂ ਤਾਂ ਭਾਵੇਂ ਕਿ ਫੇਮ ਤੇ ਹੋਰ ਚੀਜ਼ਾਂ ਐਕਟਰਾਂ ਨੂੰ, ਉਹਨਾਂ ਨੂੰ, ਕਲਾਕਾਰਾਂ ਨੂੰ ਜਾਂ ਐਕਟਰਾਂ ਨੂੰ ਮਿਲਦੀਆਂ, ਉਹਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਰਹਿ ਜਾਂਦੀਆਂ ਉਹ ਇਹ ਰਹਿ ਜਾਂਦੀਆਂ ਕਿ ਉਹਨਾਂ ਦੀ ਕਮਾਈ ਹੈ ਜਿਹੜੀ, ਉਹਦਾ ਪਰਸੈਂਟੇਜ ਬਹੁਤ ਥੋੜ੍ਹਾ ਹੁੰਦਾ। ਸੋ ਇਹਦੇ ਨਾਲ ਕੀ ਹੈ ਕਿ ਜੇ ਕੋਈ ਕਲਾਕਾਰ ਇਸ ਗੱਲ ਦੇ ਉੱਤੇ ਆ ਰਿਹਾ ਕਿ ਉਹਦੇ ਨਾਲ ਧੱਕਾ ਹੋਇਆ, ਤੇ ਸਾਡੇ ਲਈ ਇਹ ਹੋਣਾ ਚਾਹੀਦਾ ਹੈ ਇੱਕ ਸਮਝਦਾਰ ਸਮਾਜ ਦੇ ਤੌਰ ਦੇ ਉੱਤੇ ਕਿ ਅਸੀਂ ਉਸ ਚੀਜ਼ ਨੂੰ ਸਾਹਮਣੇ ਆਉਣ ਦਈਏ। ਅਸੀਂ ਇਹ ਕਹੀਏ ਕਿ ਸਵਾਗਤ ਕਰਦੇ ਹਾਂ, ਸਵਾਗਤ ਕਰਦੇ ਹਾਂ ਕਿ ਕਿਸੇ ਨੇ ਗੱਲ ਕੀਤੀ, ਕਿਸੇ ਨੇ ਇਸ ਧੱਕੇ ਦੇ ਖਿਲਾਫ ਬੋਲਿਆ। ਤੇ ਦੂਜੇ ਪਾਸੇ pinki dhaliwal ਹੋਰਾਂ ਦਾ ਮਸਲਾ ਜਿਹੜਾ ਆ, ਜਾਂ ਇੱਕ ਪ੍ਰੋਡਿਊਸਰ ਨੂੰ ਲਈਏ ਅਸੀਂ, ਨਾਂ ਨੂੰ ਜੇ ਪਾਰਟਿਕੂਲਰਲੀ ਛੱਡ ਵੀ ਦਈਏ ਕਿਸੇ ਨੂੰ, ਤਾਂ ਦੂਜੇ ਪਾਸੇ ਸਾਨੂੰ ਉਹਨਾਂ ਦੇ ਨਾਲ ਵੀ ਖੜ੍ਹੇ ਹੋਣਾ ਚਾਹੀਦਾ, ਇਹ ਕਹਿਣਾ ਚਾਹੀਦਾ ਕਿ ਹਾਂ, ਉਹਨਾਂ ਨੂੰ ਵੀ ਹੌਸਲਾ ਦੇਣਾ ਚਾਹੀਦਾ ਕਿ ਕੋਈ ਗੱਲ ਨਹੀਂ, ਜਾਂਚ ਹੋਏਗੀ, ਨਿਤਾਰਾ ਹੋ ਜਾਏਗਾ। ਸੋ ਅਸੀਂ ਦੋਨਾਂ ਧਿਰਾਂ ਨੂੰ ਹੀ ਜਿਹੜਾ ਆ ਉਹ ਇੱਥੇ ਉਹਨਾਂ ਨੂੰ ਸਮਾਂ ਲੈਣ ਦਈਏ, ਇਹ ਕਾਨੂੰਨ ਨੂੰ ਆਪਣਾ ਕੰਮ ਕਰਨ ਦਈਏ। ਬਾਕੀ ਸਮੱਸਿਆਵਾਂ ਤੋਂ ਕੋਈ ਇੰਡਸਟਰੀ ਜਿਹੜੀ ਆ ਉਹ ਮਤਲਬ ਕਹਿ ਲਓ ਵੀ ਪਾਸੇ ਨਹੀਂ ਹੈਗੀ, ਸਮੱਸਿਆਵਾਂ ਹੈਗੀਆਂ। ਵੱਡੇ ਵੱਡੇ ਕਲਾਕਾਰਾਂ ਨੇ ਇਹ ਸ਼ਿਕਾਇਤਾਂ ਕੀਤੀਆਂ ਕਿ ਸ਼ੁਰੂਆਤ ਦੇ ਵਿੱਚ ਉਹਨਾਂ ਦੇ ਬਹੁਤ ਵੱਡੇ ਵੱਡੇ ਸ਼ੇਅਰ ਹੈ ਜਿਹੜੇ ਉਹ ਕੰਪਨੀਆਂ ਰੱਖ ਲੈਂਦੀਆਂ ਸੀ। ਕਿ ਜਿਹੜੇ YouTube ਦੇ ਉੱਤੇ ਚੈਨਲ ਬਣੇ ਹੋਏ ਆ, ਰਣਜੀਤ ਬਾਵਾ ਸਾਹਿਬ ਨੇ ਆਪਦਾ ਚੈਨਲ ਬਣਾ ਕੇ ਆਪਦਾ ਗਾਣੇ ਉਹਦੇ 'ਤੇ ਰਿਲੀਜ਼ ਕਰਦੇ ਆ, ਸਿੱਧੂ ਮੂਸੇਵਾਲੇ ਦਾ ਆਪਦਾ ਚੈਨਲ ਆ, ਉਹਦੇ 'ਤੇ ਗਾਣੇ ਰਿਲੀਜ਼ ਹੁੰਦੇ ਸੀ, ਵੱਖਰੇ ਵੱਖਰੇ ਕਲਾਕਾਰਾਂ ਦੇ। ਉਹ ਕਾਹਦੇ ਵਾਸਤੇ ਨੇ? ਉਹ ਇਹ ਹੈ ਕਿ ਉਹ ਬਚਣਾ ਚਾਹੁੰਦੇ ਆ ਇਸ ਚੀਜ਼ ਤੋਂ, ਫਰੀਲੀ ਕੰਮ ਕਰਨਾ ਚਾਹੁੰਦੇ ਆ। ਸੋ ਸਮੱਸਿਆਵਾਂ ਹੈਗੀਆਂ, ਇਹਦੇ ਤੋਂ ਕੋਈ ਮੁਨਕਰ ਨਹੀਂ ਗਾ।
ਕਾਫੀ ਲੋਕਾਂ ਦਾ ਇਹ ਕਹਿਣਾ ਵੀ ਜਿਹੜੀ sunanda sharma ਗੀ ਉਹਦਾ ਵਿਆਹ pinki dhaliwal ਦੇ ਮੁੰਡੇ ਨਾਲ ਹੋਣਾ ਸੀ, ਪਰ pinki dhaliwal ਦਾ ਮੁੰਡਾ ਮੁੱਕਰ ਜਾਂਦਾ ਵਿਆਹ ਕਰਾਉਣ ਤੋਂ, ਤਾਂ ਕਰਕੇ ਇਹ ਕੰਟਰੋਵਰਸੀ ਹੈ ਜਿਹੜੀ ਛਿੜੀ ਆ।
ਦੇਖੋ, ਪਰਸਨਲ ਗੱਲਾਂ ਨੇ ਇਹ ਸਾਰੀਆਂ। ਹੋਣਾ ਹੋਵੇ ਇਹਦਾ ਇਹਦੇ ਬਾਰੇ ਵੀ ਕਿਸੇ ਨੂੰ ਨਹੀਂ ਪਤਾ, ਨਹੀਂ ਹੋਣਾ ਹੋਵੇ ਇਹਦੇ ਬਾਰੇ ਵੀ ਕਿਸੇ ਨੂੰ ਨਹੀਂ ਪਤਾ, ਮੁੰਡਾ ਮੁੱਕਰ ਗਿਆ ਇਹਦੇ ਬਾਰੇ ਵੀ ਕਿਸੇ ਨੂੰ ਨਹੀਂ ਪਤਾ। ਜੇ ਮੁੱਕਰ ਵੀ ਗਿਆ, ਜੇ ਹੋਣਾ ਵੀ ਹੁੰਦਾ ਤੇ ਫਿਰ ਕਿਸੇ ਦੀ ਪਰਸਨਲ ਲਾਈਫ ਨੂੰ ਉਛਾਲਣ ਦਾ ਪਬਲਿਕਲੀ ਜਨਤਕ ਅਧਿਕਾਰ ਸਾਨੂੰ ਦਿੱਤਾ ਕਿਹਨੇ ਹੈ? ਅਸੀਂ ਥੋੜ੍ਹਾ ਜਿਹਾ ਇਹਦੇ ਉੱਤੇ ਸੁਹਿਰਦਤਾ ਨਾਲ ਸੋਚਣ ਦੀ ਕੋਸ਼ਿਸ਼ ਕਰੀਏ ਕਿ ਮੰਨ ਲਓ ਕਿ ਅਸੀਂ ਕੀ ਕਰਦੇ ਹਾਂ ਕਿ ਕਿਸੇ ਦੋ ਕਲਾਕਾਰਾਂ ਦਾ, ਕਿਸੇ ਕਲਾਕਾਰ ਦਾ ਕਿਸੇ ਆਮ ਇਨਸਾਨ ਨਾਲ ਜਾਂ ਹੋਰ ਜਦੋਂ ਕਿਸੇ ਰਿਲੇਸ਼ਨ ਦੇ ਵਿੱਚ ਹੁੰਦੇ ਆ, ਸਾਨੂੰ ਸਵਾਦ ਬਹੁਤ ਆਉਂਦਾ ਇਹਦੇ 'ਚੋਂ।
ਅਸੀਂ ਕੀ ਕਰਦੇ ਹਾਂ ਕਿ ਉਹਨਾਂ ਦੇ ਰਿਲੇਸ਼ਨਸ਼ਿਪ ਦੇ ਵਿੱਚੋਂ ਜਾਂ ਉਹਨਾਂ ਦੀਆਂ ਨਿੱਜੀ ਚੀਜ਼ਾਂ ਦੇ ਵਿੱਚੋਂ ਅਸੀਂ ਮਜ਼ਾ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਉਹ ਸਾਈਕੋਲੋਜੀ ਵਾਲੇ ਬਿਹਤਰ ਦੱਸ ਸਕਦੇ ਆ ਵੀ ਇਹਦੇ 'ਚ ਕੀ ਇਸ ਚੀਜ਼ ਨੂੰ ਹੈਗਾ ਕਿ ਫਲਾਣੇ ਬੰਦੇ ਦਾ ਰਿਲੇਸ਼ਨ ਮੇਰੇ ਨਾਲ ਨਹੀਂ, ਜਾਂ ਫਲਾਣਾ ਬੰਦਾ ਮੇਰੇ ਤੋਂ ਅੱਗੇ ਨਿਕਲ ਗਿਆ, ਜਾਂ ਫਲਾਣਾ ਬੰਦਾ ਮੇਰੇ ਤੋਂ ਪਿੱਛੇ ਰਹਿ ਗਿਆ, ਜਾਂ ਫਲਾਣੇ ਬੰਦੇ ਦੀ ਬਦਨਾਮੀ ਹੋਣੀ ਚਾਹੀਦੀ ਹੈ। ਇਹ ਵੱਖਰੇ ਵੱਖਰੇ ਕੇਸ ਨੇ, ਵੱਖਰੇ ਵੱਖਰੇ ਕੇਸਾਂ ਦੇ ਵਿੱਚ ਮਤਲਬ ਵੱਖਰੀਆਂ ਵੱਖਰੀਆਂ ਕੇਸ ਸਟੱਡੀਜ਼ ਹੋ ਸਕਦੀਆਂ। ਸੋ ਇਹ ਗੱਲਾਂ ਬੇਬੁਨਿਆਦ ਦੀਆਂ ਹੁੰਦੀਆਂ, ਮਤਲਬ ਬੇਬੁਨਿਆਦ ਇਨ ਦਾ ਸੈਂਸ ਮੈਂ ਇਹ ਕਹਿ ਰਿਹਾ ਕਿ ਜੇ ਗੱਲਾਂ ਹੈਗੀਆਂ ਵੀ ਹੈ ਤੇ ਇਹਨਾਂ ਦੇ ਉੱਤੇ ਸਾਡਾ ਕੋਈ ਲੈਣਾ ਦੇਣਾ ਨਹੀਂ। ਕਿਸੇ ਬੰਦੇ ਦੀ ਪਰਸਨਲ ਜੇ ਕੋਈ ਰਿਲੇਸ਼ਨ ਹੈ ਕਿਸੇ ਨਾਲ ਜਾਂ ਪਰਸਨਲ ਕਿਸੇ ਦਾ ਕੋਈ ਰਿਸ਼ਤਾ ਹੋਇਆ ਤੇ ਉਹਦੇ ਤੋਂ ਸਮਾਜ ਨੇ ਕੀ ਲੈਣਾ ਦੇਣਾ। ਦੂਜੇ ਪਾਸੇ ਉਹ ਪਿੱਛੇ ਜੇ ਇੱਕ ਹੋਰ ਵੀ ਆਇਆ ਸੀ ਇੱਕ ਵੱਡਾ ਕਲਾਕਾਰ ਜਿਹੜਾ ਪੰਜਾਬੀ ਇੰਡਸਟਰੀ ਦਾ ਹੈਗਾ, ਉਹਨਾਂ ਦੀ ਬੇਟੀ ਬਾਰੇ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ।
ਹੂੰ ਕਾਫੀ ਰੌਲਾ ਪਿਆ।
ਹੁਣ ਤੁਸੀਂ ਇਹ ਦੇਖੋ ਕਿ ਕੀ ਤੁਹਾਡੇ, ਤੁਸੀਂ ਤਾਂ ਬੋਲ ਦੇਣਾ, ਚਾਰ ਗੱਲਾਂ ਤੁਸੀਂ ਤਾਂ ਕਰ ਦੇਣੀਆਂ ਨੇ, ਕਿਸੇ ਦਾ ਕਰੈਕਟਰ ਸ਼ਰੇ ਬਾਜ਼ਾਰ ਤੁਸੀਂ ਨਿਲਾਮ ਕਰ ਦੇਣਾ, ਪਰ ਉਸ ਪਰਿਵਾਰ ਨੂੰ, ਉਸ ਬੱਚੇ ਨੂੰ, ਉਸ ਇਨਸਾਨ ਨੂੰ, ਉਸ ਵਿਅਕਤੀ ਨੂੰ ਕੀ ਕੁਝ ਭੋਗਣਾ ਪੈ ਰਿਹਾ, ਜਿਹੜੀ ਮਾਨਸਿਕ ਪੀੜਾ ਉਹ ਹੰਢਾ ਰਹੇ ਹੈ।
ਹੂੰ
ਕਿਸੇ ਬੇਟੀ ਬਾਰੇ ਉਹਦਾ ਪਿਓ ਜਦੋਂ ਇਹ ਚੀਜ਼ਾਂ ਸੋਸ਼ਲ ਮੀਡੀਆ ਤੋਂ ਸੁਣ ਰਿਹਾ ਕਿ ਲੋਕ ਉਹਦੇ ਬਾਰੇ ਕੀ ਗੱਲ ਕਰ ਰਹੇ ਆ, ਉਹਦੀ ਪੀੜਾ ਦਾ ਅਹਿਸਾਸ ਸਾਨੂੰ ਕਦੋਂ ਹੋਊਗਾ? ਸੋ ਬਹੁਤ ਸਵਾਗਤ ਕਰਨ ਵਾਲਾ ਮਸਲਾ ਹੈਗਾ ਹੈ ਕਿ ਉਹਨਾਂ ਨੇ ਅਜਿਹੇ ਟੀਵੀ ਚੈਨਲਾਂ ਦੇ ਉੱਤੇ, ਅਜਿਹੇ ਬੰਦਿਆਂ ਦੇ ਉੱਤੇ ਬਾਈ ਨੇਮ ਜਿਹੜਾ ਹੈ ਉਹ ਦਾਅਵਾ ਠੋਕਿਆ, ਡੈਫਾਮੇਸ਼ਨ ਦਾ ਕੇਸ ਕੀਤਾ, ਤੇ ਚੰਗੀ ਗੱਲ ਹੈ, ਸਵਾਗਤ ਕਰਨਾ ਚਾਹੀਦਾ। ਸੋ ਇਹ ਕੁੱਲ ਮਿਲਾ ਕੇ ਜੇ ਅਸੀਂ ਇਹਦਾ ਕੱਢਣਾ ਹੋਵੇ, ਨਟਸ਼ੈਲ ਕੱਢਣਾ ਹੋਵੇ, ਤਾਂ ਇਹੀ ਹੈ ਵੀ ਪਰਸਨਲ ਲਾਈਫ ਤੁਸੀਂ ਵੀ ਜੀਓ ਤਾਂ ਦੂਜੇ ਨੂੰ ਵੀ ਜੀਣ ਦਿਓ।
ਜਿੱਦਾਂ ਪਹਿਲਾਂ ਹੁੰਦਾ ਸੀ ਨਾ ਵੀ ਜਦੋਂ ਸੋਸ਼ਲ ਮੀਡੀਆ ਹੈ ਨਹੀਂ ਸੀਗਾ, ਆਪਾਂ ਨੂੰ ਗਾਇਕ ਦੀ ਪਰਸਨਲ ਲਾਈਫ ਬਾਰੇ ਕੁਝ ਨਹੀਂ ਪਤਾ ਹੁੰਦਾ ਸੀ, ਆਪਾਂ ਗਾਣੇ ਸੁਣਦੇ ਸੀ, ਆਪਦਾ ਮਜ਼ਾ ਲੈਂਦੇ ਸੀ, ਐਂਟਰਟੇਨਮੈਂਟ ਕਰਦੇ ਸੀ। ਪਰ ਹੁਣ ਗਾਇਕਾਂ ਨੇ ਜਾਂ ਜਿਹੜੇ ਆਰਟਿਸਟ ਨੇ ਉਹਨਾਂ ਨੇ ਵੀ ਆਪਣੀ ਲਾਈਫ ਹੈ ਜਿਹੜੀ ਸੋਸ਼ਲ ਮੀਡੀਆ 'ਤੇ ਪਾਉਣੀ ਸ਼ੁਰੂ ਕੀਤੀ ਆ, ਅਤੇ ਸੋਸ਼ਲ ਮੀਡੀਆ ਇੱਕ ਪਬਲਿਕ ਪਲੇਟਫਾਰਮ ਆ, ਤਾਂ ਲੋਕ ਉਹਦੇ ਉੱਤੇ ਕਮੈਂਟ ਕਸਣਗੇ ਹੀ ਕਸਣਗੇ। ਪਰ ਮੈਨੂੰ ਲੱਗਦਾ ਵੀ ਅਧਿਕਾਰ ਨਹੀਂ ਹੋਣਾ ਚਾਹੀਦਾ ਲੋਕਾਂ ਨੂੰ ਕਸਣ ਦਾ, ਪਰ ਲੋਕ ਕਸਣਗੇ।
ਦੇਖੋ ਜੀ,
ਜਦੋਂ ਤੁਸੀਂ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਲਾਈਫ ਨੂੰ ਪਾ ਰਹੇ ਹੋ ਤਾਂ ਲੋਕ ਉਹਦੇ ਉੱਤੇ ਕਮੈਂਟ ਕਰਨਗੇ ਹੀ ਕਰਨਗੇ।
ਕੋਈ ਪਰਸਨਲ ਡਿਸੀਜਨ ਹੈ, ਕਿਸੇ ਨੇ ਆਪ ਦੀ ਲਾਈਫ ਨੂੰ ਦਿਖਾਉਣਾ ਹੈ, ਕਿਸੇ ਨੇ ਨਹੀਂ ਦਿਖਾਉਣਾ, ਇਹ ਉਹਨਾਂ ਤੇ ਹੈ।
ਹੂੰ ਹੂੰ
ਤੁਸੀਂ ਆਪਦੀਆਂ ਫੋਟੋਆਂ ਪਾ ਲਓ, ਜਿਹੜੇ ਬੰਦੇ ਨੇ ਕਮੈਂਟ ਕੱਸਣੇ ਹੈ ਉਹ ਕਮੈਂਟ ਕੱਸਣ ਦੀ ਬਜਾਏ ਆਪਦੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਖਿਚਾ ਕੇ ਉਹਦੇ ਤੇ ਪਾ ਲਵੇ।
ਹੂੰ
ਸੋ ਇਹ ਨਹੀਂ, ਇਹ ਇਹ ਬਿਲਕੁਲ ਹੀ ਬੇਬੁਨਿਆਦ ਗੱਲ ਆ। ਕਮੈਂਟ ਕੱਸਣ ਦੀ ਕੋਈ ਮਜਬੂਰੀ ਨਹੀਂ ਹੁੰਦੀ ਤੇ ਇਹ ਨਹੀਂ ਹੋਣਾ ਚਾਹੀਦਾ, ਲੋਕਾਂ ਨੂੰ ਸੁਧਰਨਾ ਚਾਹੀਦਾ, ਇਹ ਗਲਤ ਗੱਲਾਂ ਨੇ।
ਬਿਲਕੁਲ। ਤੁਹਾਨੂੰ ਕੀ ਲੱਗਦਾ ਵੀ ਕੀ ਕਾਰਨ ਆ ਵੀ ਲੋਕ ਕਮੈਂਟ ਕੱਸ ਜਿਹੜੇ ਇੰਨੇ ਕਰਦੇ ਨੇ ਕਮੈਂਟ, ਜਿਹੜੇ ਆਰਟਿਸਟਾਂ ਨੂੰ ਲੈ ਕੇ ਜਾਂ ਉਹਨਾਂ ਦੀਆਂ ਪਰਸਨਲ ਲਾਈਫ ਨੂੰ ਲੈ ਕੇ, ਜਾਂ ਬਲੌਗਰਾਂ ਦੇ ਉੱਤੇ ਵੀ ਕਾਫੀ ਕਮੈਂਟ ਕੀਤੇ ਜਾਂਦੇ ਨੇ ਜਾਂ ਰੋਸਟ ਕੀਤੇ ਜਾਂਦੇ ਨੇ, ਤੁਹਾਨੂੰ ਇਹਦੇ ਵਿੱਚ ਕੀ ਲੱਗਦਾ? ਆਪਾਂ ਹੁਣ ਮਾਹਿਰ ਤਾਂ ਹੈ ਨਹੀਂ ਗੇ ਵੀ ਮਨੋਵਿਗਿਆਨ ਦੇ, ਪਰ ਫਿਰ ਵੀ ਤੁਹਾਨੂੰ ਕੀ ਕੁਝ ਲੱਗਦਾ ਹੋਵੇ?
ਦੇਖੋ, ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਹੋ, ਤੁਹਾਨੂੰ ਅਜੀਬ ਕਿਸਮ ਦੀ ਖੁਸ਼ੀ ਮਹਿਸੂਸ ਹੁੰਦੀ ਹੈ, ਜਿਹਨੂੰ ਨਾ ਡੋਪਾਮਾਈਨ ਕਹਿੰਦੇ ਆ ਕਿ ਹਾਰਮੋਨ ਰਿਲੀਜ਼ ਹੁੰਦਾ। ਉਹ ਕਿਸੇ ਦਾ ਕੋਈ ਚੰਗਾ ਕੰਮ ਕਰਕੇ ਹੋ ਜਾਂਦਾ, ਕਿਸੇ ਦਾ ਰੋ ਕੇ ਹੋ ਜਾਂਦਾ, ਕਿਸੇ ਦਾ ਲੋਕਾਂ ਨਾਲ ਮਿਲ ਗਿਲ ਕੇ ਹੋ ਜਾਂਦਾ।
ਹੋ ਸਕਦਾ ਆਪਾਂ ਇਹ ਗੱਲ ਕਰ ਰਹੇ ਹਾਂ, ਡਿਸਕਸ ਕਰ ਰਹੇ ਹਾਂ, ਸਾਡਾ ਇਹਦੇ ਨਾਲ ਸਾਨੂੰ ਐਂ ਲੱਗੇ ਕਿ ਅਸੀਂ ਕੋਈ ਚੰਗਾ ਕੰਮ ਕਰਤਾ, ਪਰ ਕਈਆਂ ਨੂੰ ਪੰਗੇ ਲੈ ਕੇ ਜਿਹੜਾ ਆ ਉਹ ਉਹ ਹੁੰਦਾ। ਤੇ ਹੁਣ ਮਸਲਾ ਇਹ ਹੈ ਕਿ ਅਸੀਂ ਮਨੋਵਿਗਿਆਨ ਦੇ ਜਿਹੜੇ ਆ ਉਹ ਐਕਸਪਰਟ ਤਾਂ ਹੈ ਨਹੀਂ, ਪਰ ਸਾਡੇ ਕੋਲ ਇੱਕ ਕਾਮਨ ਸੈਂਸ ਤਾਂ ਹੈਗੀ ਹੈ। ਕਾਮਨ ਸੈਂਸ ਇਹ ਕਹਿੰਦੀ ਹੈ ਵੀ ਤੁਸੀਂ ਸੁਹਿਰਦ ਇਨਸਾਨਾਂ ਵਾਂਗੂ, ਬੰਦੇ ਦੇ ਪੁੱਤ ਵਾਂਗੂ ਰਹਿਣਾ। ਤੁਸੀਂ ਤੁਰੇ ਜਾ ਰਹੇ ਹੋ, ਤੁਸੀਂ ਚਾਰ ਬੰਦਿਆਂ ਨੂੰ ਗਾਲਾਂ ਕੱਢੋਗੇ ਤੇ ਛਿੱਤਰ ਖਾਓਗੇ। ਤੁਸੀਂ ਚਾਰ ਬੰਦਿਆਂ ਨੂੰ ਸਤਿ ਸ੍ਰੀ ਅਕਾਲ ਕਰਕੇ ਜਾਓਗੇ, ਤੁਸੀਂ ਚਾਰ ਬੰਦਿਆਂ ਨਾਲ ਹੱਸ ਕੇ ਬੋਲ ਕੇ ਜਾਓਗੇ ਤੇ ਅਗਲਾ ਤੁਹਾਨੂੰ ਹੱਸ ਕੇ ਬੁਲਾਊਗਾ।
ਹੂੰ ਪਰ ਪਰ ਅਸਲ ਦੇ ਵਿੱਚ ਉੱਥੇ ਤਾਂ ਅਗਲਾ ਗਾਲਾਂ ਦੇ ਦੂਗਾ ਨਾ। ਸੋਸ਼ਲ ਮੀਡੀਆ ਤੇ ਘਰੇ ਬੈਠੇ, ਰਜਾਈ 'ਚ ਬੈਠੇ ਜਦੋਂ ਕਮੈਂਟ ਕਰ ਦਿੰਦੇ ਨੇ, ਫਿਰ ਕੋਈ ਗਾਲਾਂ ਦੇਣ ਵਾਲਾ ਨਹੀਂ।
ਦੇਖੋ, ਚੁਣ ਚੁਣ ਕੇ ਬੰਦੇ ਕੱਢੇ ਜਾ ਸਕਦੇ ਹੁੰਦੇ ਆ ਉਹਨਾਂ ਦੇ ਉੱਤੇ ਮਾਮਲੇ ਦਰਜ ਕਰਾਉਣ ਲਈ। ਸੋ ਇਹ ਭੁਲੇਖਾ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਕੋਈ ਫੇਕ ਪ੍ਰੋਫਾਈਲ ਬਣਾ ਕੇ ਵੀ ਬਚਿਆ ਰਹੂਗਾ।
ਪਰ ਆਪਣੀ ਸਰਕਾਰ ਕੋਲੇ ਹੋਰ ਮੁੱਦੇ ਨੇ ਜਿਹੜੇ ਉਹਨਾਂ 'ਤੇ ਕੰਮ ਨਹੀਂ ਹੋ ਰਿਹਾ। ਤੁਹਾਨੂੰ ਕਿਵੇਂ ਲੱਗਦਾ ਵੀ ਉਹ ਇਕੱਲੀਆਂ ਇਹ ਪ੍ਰੋਫਾਈਲਾਂ ਚੂਜ਼ ਕਰਨਗੇ ਤੇ ਇਹਨਾਂ ਦੇ ਉੱਤੇ ਜਾਂ ਕੁਛ ਮਤਲਬ ਕੇਸ ਫਾਈਲ ਕਰਨਗੇ?
ਦੇਖੋ, ਜੇ ਤੁਸੀਂ ਸ਼ਿਕਾਇਤ ਨਹੀਂ ਹੁੰਦੀ ਤੇ ਕਤਲ ਦੇ ਕੇਸ ਵੀ ਜਿਹੜੇ ਆ ਉਹ ਰਫਾ ਦਫਾ ਹੋ ਜਾਂਦੇ ਆ, ਤੇ ਜੇ ਸ਼ਿਕਾਇਤ ਹੁੰਦੀ ਹੈ ਤੇ ਫਿਰ ਛੋਟੇ ਛੋਟੇ ਕੇਸ ਸਾਨੂੰ ਛੋਟੇ ਲੱਗਦੇ ਆ, ਕਿਸੇ ਦੀ ਬਦਨਾਮੀ ਕਰਨਾ ਛੋਟੀ ਜਿਹੀ ਗੱਲ ਲੱਗਦੀ ਹੈ, ਕਿਸੇ ਨੂੰ ਗਾਲ ਕੱਢਣਾ, ਪਰ ਇਹ ਬਹੁਤ ਵੱਡੀ ਗੱਲ ਹੈ। ਤੇ ਸਰਕਾਰ ਦਾ ਇਹ ਪਰਸਨਲ ਸਿਕਿਉਰਿਟੀ ਦਾ ਜਿਹੜਾ ਹੈ, ਲੋਕਾਂ ਦੀ ਪਰਸਨਲ ਸਿਕਿਉਰਿਟੀ ਉਹਨਾਂ ਦਾ ਅਧਿਕਾਰ ਹੈ, ਪ੍ਰਾਈਵੇਸੀ ਦਾ ਉਹਨਾਂ ਨੂੰ ਉਹਨਾਂ ਦਾ ਮੌਲਿਕ ਅਧਿਕਾਰ ਹੈ। ਸੋ ਉਹ ਪਰਸਨਲ ਸਿਕਿਉਰਿਟੀ ਤੇ ਪ੍ਰਾਈਵੇਸੀ ਮੇਨਟੇਨ ਹੋਣੀ ਚਾਹੀਦੀ ਹੈ। ਇਹ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਕੰਮ ਸਾਰਾ ਸਰਕਾਰ ਦਾ ਹੈ। ਸਰਕਾਰ ਨੂੰ, ਸਰਕਾਰ ਕਰਦੀ ਵੀ ਹੈ, ਸਰਕਾਰ ਨੂੰ ਕਰਨਾ ਵੀ ਚਾਹੀਦਾ।
ਹੁਣ ਜੇ ਆਪਾਂ ਮੁੱਦੇ 'ਤੇ ਵਾਪਸ ਆਈਏ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਉਹਦੇ ਵਿੱਚ sunanda sharma ਦਾ ਗਾਣਾ ਆਉਂਦਾ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਉਹਦਾ ਗੀਤਕਾਰ ਸੀ ਸੰਗਦਿਲ। ਉਹਨੇ ਕਮੈਂਟ ਕੀਤਾ, ਉਹਨੇ ਆਪਣੀ ਮਤਲਬ ਇੱਕ ਫੇਸਬੁੱਕ 'ਤੇ ਲਿਖ ਕੇ ਪਾਇਆ, ਕਹਿੰਦਾ ਵੀ ਸੁਨੰਦ ਹੁਣ ਟੱਕਰੇ ਹੋ ਗਏ ਦੋਨਾਂ ਟੀਮਾਂ ਦੇ ਬਰਾਬਰ, ਮਤਲਬ ਉਹਨੇ ਕੁਛ ਲਿਖ ਕੇ ਪਾਇਆ, ਮੈਨੂੰ ਪੂਰਾ ਯਾਦ ਨਹੀਂ।
ਹੂੰ
ਅਤੇ ਉਹਦੇ ਵਿੱਚ ਉਹ sunanda sharma ਨੂੰ ਕਹਿ ਰਿਹਾ ਵੀ ਇਹਨੇ ਅੱਜ ਤੱਕ ਮੇਰੀ ਕਿਤੇ ਇੰਟਰਵਿਊ ਦੇ ਵਿੱਚ ਨਾਮ ਵੀ ਨਹੀਂ ਲੈਤਾ, ਮੇਰੇ ਦਿੱਤੇ ਗੀਤ ਤੋਂ ਇਹ ਇੰਨਾ ਚੱਲ ਗਈ, ਹੈ ਨਾ।
ਹੂੰ
ਅਤੇ ਇਹ ਵੀ ਕਹਿੰਦੀ ਰਹੀ ਆ ਵੀ ਜੇ ਮੈਂ ਗੀਤ ਨਾ ਗਾਉਂਦੀ ਮੈਂ ਤਾਂ ਵੀ ਹਿੱਟ ਹੋਣਾ ਸੀ। ਤਾਂ ਜਿਵੇਂ ਹੁਣ ਉਹ ਗੀਤਕਾਰ ਕਹਿ ਰਿਹਾ ਵੀ ਉਹ ਮੇਰੇ ਗੀਤ ਕਰਕੇ ਚੱਲ ਗਈ, ਤਾਂ ਇੱਦਾਂ ਹੀ sunanda sharma ਕਹਿ ਰਹੀ ਆ ਵੀ ਜਿਹੜੇ ਕੰਪਨੀ ਆ ਜਿਹੜੀ ਉਹਨਾਂ ਦੀ, ਉਹਨਾਂ ਨੇ ਮੇਰੇ ਸਿਰ ਤੋਂ ਪੈਸੇ ਕਮਾ ਲਏ। ਤਾਂ ਜੇ sunanda sharma ਨੇ ਗੀਤਕਾਰ ਦਾ ਨਾਮ ਨਹੀਂ ਲੈਤਾ ਤਾਂ ਉੱਦਾਂ ਹੀ ਕੰਪਨੀ ਵੀ ਤਾਂ ਉਹਨਾਂ ਨੂੰ ਯੂਜ਼ ਕਰੂਗੀ।
ਦੇਖੋ, ਜੇ ਆਹ ਕੰਮ ਨਹੀਂ ਕੀਤਾ ਤਾਂ ਐਂ ਹੋਊਗਾ, ਇਹ ਜ਼ਰੂਰੀ ਨਹੀਂ ਹੁੰਦਾ। ਪਹਿਲੀ ਗੱਲ ਇਹ ਸਾਫ਼ ਹੈ ਕਿ ਇਹ ਬਿਲਕੁਲ ਸਪਸ਼ਟ ਹੈ ਕਿ ਜਿਹੜਾ ਕੰਪਨੀਆਂ ਨੇ ਉਹ ਕਲਾਕਾਰਾਂ ਦੇ ਸਿਰ ਤੇ ਚੱਲਦੀਆਂ, ਕੰਪਨੀਆਂ ਡੁੱਬਦੀਆਂ ਵੀ ਕਲਾਕਾਰਾਂ ਦੇ ਸਿਰ ਤੇ ਨੇ, ਚੱਲਦੀਆਂ ਵੀ ਕਲਾਕਾਰਾਂ ਦੇ ਸਿਰ ਤੇ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਜਿਹੜੀ ਕਮਾਈ sunanda sharma ਦੇ ਗੀਤਾਂ ਨੇ ਕੀਤੀ, ਉਹਦਾ ਇੱਕ ਹਿੱਸਾ ਤਾਂ ਕੰਪਨੀ ਨੇ ਰੱਖਿਆ ਹੀ ਹੋਊਗਾ, ਠੀਕ ਹੈ ਜੀ। ਦੂਜੀ ਗੱਲ ਰਹੀ ਸੰਗਦਿਲ ਹੋਰਾਂ ਦੀ। ਦੇਖੋ, ਇਹਦੇ ਬਾਰੇ ਜੇ ਉਹ ਕਹਿ ਰਹੇ ਆ ਤਾਂ ਉਹਨਾਂ ਦਾ ਆਪਦਾ ਇੱਕ ਵਿਊ ਪੁਆਇੰਟ ਹੈ।
ਇਹ ਮੰਨਣੀ ਪਊਗੀ ਗੱਲ ਨਾ, ਮਤਲਬ ਜੇ ਉਹ ਕਹਿ ਰਹੇ ਆ ਤਾਂ ਉਹਨਾਂ ਦਾ ਆਪਦਾ ਵਿਊ ਪੁਆਇੰਟ ਹੈ, ਇਹਦੀ ਜਾਂਚ ਹੋ ਜਾਵੇ। ਹੁਣ ਕੋਈ ਬੰਦਾ ਇਸ ਚੀਜ਼ ਨੂੰ ਕਲੇਮ ਕਰਦਾ ਕਿ ਨਹੀਂ ਕਰਦਾ ਕਿ ਉਹ ਸੰਗਦਿਲ ਹੋਰਾਂ ਦਾ ਗਾਣਾ ਕਿਤੇ ਨਾਂ ਲੈਂਦੇ ਆ ਕਿ ਨਹੀਂ ਲੈਂਦੇ, ਪਰ ਸੰਗਦਿਲ ਹੋਰਾਂ ਦਾ ਨਾਂ ਜਿਹੜਾ ਹੈ ਉਹ ਗਾਣੇ ਦੇ ਵਿੱਚ ਸਪਸ਼ਟ ਆ। ਕਿਸੇ ਨੂੰ ਕੋਈ ਭੁਲੇਖਾ ਨਹੀਂ ਕਿ ਸੰਗਦਿਲ ਹੋਰੀ ਜਿਹੜੇ ਆ ਉਹ ਉਹਨਾਂ ਨੇ ਉਹ ਗਾਣਾ ਲਿਖਿਆ, ਤੇ ਸੰਗਦਿਲ ਹੋਰੀ ਵੀ ਜਿਹੜੇ ਆ ਉਹ ਇੰਨੇ ਮੁਥਾਜ ਨਹੀਂ ਹੈਗੇ ਕਿ ਉਹਨਾਂ ਨੂੰ sunanda sharma ਦੇ ਮੂੰਹੋਂ ਆਪਦਾ ਨਾਂ ਕਢਾਉਣ ਦੀ ਲੋੜ ਪਵੇ। ਉਹ ਉਹਨਾਂ ਤੋਂ ਵੱਡੇ ਕਲਾਕਾਰ ਨੇ, ਵੱਡੇ ਲੇਖਕ ਨੇ, ਉਹਨਾਂ ਦੇ ਬਹੁਤ ਸਾਰੇ ਗਾਏ ਗੀਤ ਆ ਜਿਹੜੇ ਉਹ ਸਾਡੇ ਆਮ ਲੋਕਾਈ ਦੇ ਵਿੱਚ ਉਹਨਾਂ ਦੀ ਜ਼ਬਾਨ ਦੇ ਉੱਤੇ ਚੜ੍ਹੇ ਹੋਏ ਆ। ਸੋ ਇੰਟਰਸਟ ਜਿਹੜੇ ਆ ਉਹ ਮੈਟਰ ਕਰਦੇ ਹੁੰਦੇ ਆ। ਅੱਜ ਤੁਸੀਂ ਕਿਸੇ ਨਾਲ ਗੱਲਬਾਤ ਕਰ ਰਹੇ ਹੋ, ਕਿਸੇ ਨਾਲ ਬਹੁਤ ਅੱਛੇ ਤਰੀਕੇ ਦੇ ਤੁਹਾਡੇ ਰਿਲੇਸ਼ਨ ਨੇ, ਕੱਲ੍ਹ ਨੂੰ ਹੋ ਸਕਦਾ ਤੁਹਾਨੂੰ ਉਹਦੇ ਨਾਲ ਤੁਹਾਡੇ ਰਿਲੇਸ਼ਨ ਨਾ ਚੰਗੇ ਹੋਣ। ਸੋ ਇਹ ਚੀਜ਼ਾਂ ਉਹਦੇ ਵਿੱਚੋਂ ਆਉਂਦੀਆਂ ਹੁੰਦੀਆਂ ਕਿ ਰਿਲੇਸ਼ਨ ਕਿਵੇਂ ਦੇ ਹੈਗੇ ਆ। ਤੁਸੀਂ ਤੁਸੀਂ ਕਿਸੇ ਦੀ ਆਪ ਦੀ ਜਿਹੜੀ ਆ ਉਹ ਆਪ ਦੀ ਸਮਝ ਹੁੰਦੀ ਹੈ ਸਾਰਿਆਂ ਦੀ। ਕਾਇਦੇ ਨਾਲ ਬਾਕਾਇਦਾ ਤਾਂ sunanda sharma ਹੋਰਾਂ ਨੂੰ ਇਹ ਗੱਲ ਜੇ ਉਹਨਾਂ ਨੇ ਨਾਂ ਨਹੀਂ ਲਿਆ ਤਾਂ ਨਾਂ ਲੈਣੇ ਚਾਹੀਦੇ ਸੀਗੇ। ਪਰ ਦੂਜੀ ਇਹ ਵੀ ਜੇ ਉਹਨਾਂ ਨੇ ਨਾਂ ਨਹੀਂ ਲਿਆ ਤੇ pinki dhaliwal ਹੋਰਾਂ ਨਾਲ ਜਿਹੜਾ ਉਹਨਾਂ ਦਾ ਪੰਗਾ ਪਿਆ ਜਾਂ ਮਤਲਬ ਤੁਸੀਂ ਸਮਝ ਲਓ ਵੀ ਲੜਾਈ ਹੋਈ ਹੈ, ਇਹਦੇ ਤੇ ਕਿਸੇ ਨੂੰ ਖੁਸ਼ ਹੋਣ ਦਾ ਅਧਿਕਾਰ ਨਹੀਂ ਗਾ। ਤੁਸੀਂ ਜਦੋਂ ਇਸ ਸਮਾਜ ਦੀ ਗੱਲ ਕਰਦੇ ਹੋ ਤਾਂ ਸਾਨੂੰ ਪਤਾ ਹੈ ਕਿ ਸਮਾਜ ਦੇ ਵਿੱਚ ਔਰਤਾਂ ਨਾਲ ਕਿੰਨਾ ਧੱਕਾ ਹੁੰਦਾ, ਸਮਾਜ ਦੇ ਵਿੱਚ ਔਰਤਾਂ ਨੂੰ ਕਿਸ ਤਰੀਕੇ ਨਾਲ ਜਿਹੜਾ ਆ ਉਹ ਸਮਝਿਆ ਜਾਂਦਾ, ਖਾਸ ਕਰਕੇ ਇੰਡਸਟਰੀ ਦੇ ਵਿੱਚ ਜਿਹੜੀਆਂ ਕੁੜੀਆਂ ਤੇ ਜਿਹੜੀਆਂ ਔਰਤਾਂ ਹੈਗੀਆਂ। ਬਹੁਤ ਲੰਬੇ ਸਮੇਂ ਤੱਕ ਕੁਛ ਸਾਡੀਆਂ ਗਾਇਕਾਵਾਂ ਨੇ ਜਿਨ੍ਹਾਂ ਨੂੰ ਸਕਰੀਨ ਦੇ ਉੱਤੇ ਨਹੀਂ ਲਿਆਂਦਾ ਗਿਆ ਤੇ ਉਹਨਾਂ ਦੀ ਆਵਾਜ਼ ਨੂੰ ਜਿਹੜਾ ਆ ਵਰਤਿਆ ਗਿਆ। ਹੁਣ ਉਹ ਧੱਕਾ ਸੀਗਾ। ਤੁਸੀਂ ਕਿਸੇ ਨੂੰ ਜਿਹੜਾ ਆ ਇਗਨੋਰ ਮਾਰਦੇ ਹੋ ਸਿਰਫ ਇਸ ਕਰਕੇ ਕਿ ਉਹ ਸਕਰੀਨ ਦੇ ਉੱਤੇ ਸੋਹਣਾ ਨਹੀਂ ਦਿਸਦਾ। ਸੋ ਔਰਤਾਂ ਨਾਲ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ। ਸੋ ਸਾਨੂੰ ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਦੇ ਨਾਲ ਖੜਨਾ ਚਾਹੀਦਾ ਹੈ ਕਿ ਜੇਕਰ ਕਿਸੇ ਔਰਤ ਨੇ ਕੋਈ ਇਲਜ਼ਾਮ ਲਾਇਆ ਤਾਂ ਅਸੀਂ ਬਹੁਤੀ ਕਾਹਲੀ ਨਾ ਕਰੀਏ, ਅਸੀਂ ਉਹਨਾਂ ਇਲਜ਼ਾਮਾਂ ਨੂੰ ਉਹਨਾਂ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣ ਦਈਏ, ਝੂਠ ਸੱਚ ਦਾ ਨਿਤਾਰਾ ਹੋਣ ਦਈਏ ਤੇ ਅੱਗੇ ਵੱਧ ਕੇ ਇਸ ਚੀਜ਼ ਨੂੰ ਲੈ ਕੇ ਆਈਏ ਕਿ ਹਾਂ ਜਿਹੜਾ ਆ ਉਹ ਇਸ ਚੀਜ਼ ਨੂੰ ਇੱਕ ਰਿਜ਼ਲਟ ਵਾਲੇ ਪਾਸੇ ਜਾਵੇ, ਨਾ ਕਿ ਅਸੀਂ ਇਹਦੀ ਕੋਈ ਕੰਟਰੋਵਰਸੀ ਕ੍ਰੀਏਟ ਕਰੀਏ। ਸੋ ਇਹਦੇ ਨਾਲ ਦੋਨਾਂ ਧਿਰਾਂ ਦਾ ਨੁਕਸਾਨ ਹੋਣਾ ਹੈ। ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ sunanda sharma ਦੀਆਂ ਵੀ ਜਿਹੜੀਆਂ ਨੇ ਉਹ ਲੋਕਾਂ ਨੇ ਉਛਾਲਣੀਆਂ ਨੇ, ਬਹੁਤ ਸਾਰੀਆਂ ਚੀਜ਼ਾਂ pinki dhaliwal ਹੋਰਾਂ ਦੀਆਂ ਵੀ ਉਛਾਲਣੀਆਂ ਨੇ। ਸੋ ਸਾਨੂੰ ਤੇ ਜਿਹੜੇ ਸਾਡੇ ਪ੍ਰੋਫੈਸ਼ਨ ਵਾਲੇ ਲੋਕ ਆ, ਜਿਹੜੇ ਵਲੋਗਿੰਗ ਕਰਦੇ ਆ, ਜਿਹੜੇ ਹੁਣੇ ਰੋਸਟ ਵੀਡੀਓ ਆ ਜਾਣੀ ਹੈ, ਜਿਨ੍ਹਾਂ ਨੇ ਇਹਦੇ ਤੇ ਵੀ ਕਮੈਂਟ ਕਰਨੇ ਆ, ਰਿਐਕਸ਼ਨਾਂ ਦੇਣੀਆਂ ਆਪਣੀ ਵੀਡੀਓ ਦੇ ਉੱਤੇ ਵੀ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸੁਹਿਰਦਤਾ ਨਾਲ ਸੋਚਣਾ ਚਾਹੀਦਾ ਕਿ ਸਾਰੇ ਇਨਸਾਨ, ਸਾਰਿਆਂ ਦੀ ਇੱਜ਼ਤ ਇੱਕੋ ਤਰ੍ਹਾਂ ਦੀ ਹੁੰਦੀ ਹੈ, ਨਾ ਉਛਾਲੀਏ ਇਹਨੂੰ ਬਾਜ਼ਾਰ ਦੇ ਵਿੱਚ।
ਪਰ ਜੇ ਇਹ ਇੱਜ਼ਤ ਬਾਜ਼ਾਰ 'ਚ ਨਾ ਉਛਾਲਦੇ ਤਾਂ ਦੂਜੇ ਲੋਕਾਂ ਨੂੰ ਨਹੀਂ ਪਤਾ ਲੱਗਣਾ ਸੀ। ਜੇ ਇਹ ਘਰੇ ਬੈਠ ਕੇ ਆਪਣੀ ਗੱਲ ਸੁਲਝਾ ਲੈਂਦੇ ਤਾਂ ਹੋਰ ਜਿਹੜੇ ਆਰਟਿਸਟ ਖੜੇ ਹੋ ਰਹੇ ਨੇ, ਜਿੱਦਾਂ ਕਾਕਾ ਨੇ ਅੱਜ ਪੋਸਟ ਪਾਈ ਆ ਵੀ ਇਹ ਇੱਦਾਂ ਹੀ ਲੁੱਟਦੇ ਆ ਰਹੇ ਨੇ, ਜਾਂ ਉਹਨਾਂ ਨੇ ਕੁਝ ਫਰਾਡ ਦੀ ਹੈਸ਼ਟੈਗ ਵੀ ਪਾਇਆ, ਤਾਂ ਫਿਰ ਉਹਨਾਂ ਦੇ ਹੂੰ
ਦੇਖੋ, ਮਤਲਬ ਮੈਂ ਤਾਂ ਇੱਕ ਗੱਲ ਵੀ ਕਹਿਣਾ ਕਿ ਔਰਤਾਂ ਨਾਲ ਤਾਂ ਕੰਪਰੋਮਾਈਜ਼ ਤੱਕ ਦੇ ਵੀ ਧੱਕੇ ਹੁੰਦੇ।
ਹੂੰ
ਸੋ ਇੱਕ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਬੈਠ ਕੇ ਵਿਚਾਰੀਆਂ ਜਾਂਦੀਆਂ ਹੁੰਦੀਆਂ, ਕੁਝ ਚੀਜ਼ਾਂ ਨੇ ਬਾਹਰ ਆਉਣਾ ਹੀ ਹੁੰਦਾ ਤੇ ਉਹ ਆਈਆਂ ਨੇ।
ਪਰ ਤੁਹਾਨੂੰ ਨਹੀਂ ਲੱਗਦਾ ਵੀ ਇਹ ਮੁੱਦੇ ਥੋੜ੍ਹੇ ਕੁ ਟਾਈਮ ਲਈ ਉੱਠਦੇ ਨੇ ਤੇ ਫਿਰ ਇਹ ਤੋਂ ਬਾਅਦ ਇਹ ਬੈਠ ਜਾਂਦੇ ਨੇ ਤੇ ਇਹਨਾਂ ਵਿੱਚ ਕੋਈ ਹੱਲ ਨਹੀਂ ਹੁੰਦਾ, ਅੰਦਰ ਕਮਰੇ ਦੇ ਵਿੱਚ ਫਿਰ ਤੋਂ ਇਹਨਾਂ ਦਾ ਹੱਲ ਕਰ ਲਿਆ ਜਾਂਦਾ, ਬਾਅਦ ਦੇ ਵਿੱਚ ਹੋਰ ਕੋਈ ਨਵਾਂ ਸਿੰਗਰ ਇਹਨਾਂ ਮਗਰਮੱਛਾਂ ਦੇ ਜਾਲ 'ਚ ਫਸਦਾ?
ਦੇਖੋ, ਇਸੇ ਲਈ ਤਾਂ ਮੈਂ ਕਹਿ ਰਿਹਾ ਨਾ ਕਿ ਤੁਸੀਂ ਇਹਦੀ ਕੰਟਰੋਵਰਸੀ ਨਾ ਬਣਨ ਦਿਓ।
ਹੂੰ
ਤੁਸੀਂ ਇਹਨੂੰ ਜੇ ਪੁਲਿਸ ਕੋਲੇ ਰਿਪੋਰਟ ਹੋਈ ਹੈ ਤਾਂ ਪੁਲਿਸ ਨੂੰ ਆਪਣਾ ਕੰਮ ਕਰਨ ਦਿਓ।
ਹੂੰ
ਤੁਸੀਂ ਅਦਾਲਤ ਬਣ ਕੇ, ਹਾਈ ਕੋਰਟ ਬਣ ਕੇ ਫੈਸਲਾ ਨਾ ਨਾ ਕਰੋ ਕਿ ਵੀ ਫਲਾਣੇ ਨੇ ਫਲਾਣਾ ਇਹ ਨਹੀਂ ਕੀਤਾ ਤੇ ਇਹਦੇ ਨਾਲ ਐਵੇਂ ਹੋਣਾ ਚਾਹੀਦਾ, ਫਲਾਣੇ ਨੇ ਫਲਾਣਾ ਨਹੀਂ ਕੰਮ ਨਹੀਂ ਕੀਤਾ ਤੇ ਇਹਦੇ ਨਾਲ ਐਵੇਂ ਹੋਣਾ ਚਾਹੀਦਾ ਸੀ।
ਹੂੰ ਬਿਲਕੁਲ।
ਸੋ ਵੇਟ ਐਂਡ ਵਾਚ ਵਾਲਾ ਕੰਮ ਸਾਨੂੰ ਕਰਨਾ ਚਾਹੀਦਾ।
ਸੋ ਬਹੁਤ ਬਹੁਤ ਧੰਨਵਾਦ ਵਰਿੰਦਰ ਜੀ ਤੁਹਾਡਾ ਸਾਡੀ ਪੋਡਕਾਸਟ ਤੇ ਆਏ। ਸੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।